ਲੋੜਵੰਦ ਪਰਿਵਾਰ ਨੇ ਜਿਨ੍ਹਾਂ ਦੇ ਸਮੂਹਿਕ ਆਨੰਦ ਕਾਰਜ ਜਿਹੜੇ ਇੱਥੇ ਕੀਤੇ ਜਾਣੇ ਨੇ ਤੇ ਇਹ ਸਾਰਾ ਸਮਾਨ ਹੈ ਜਿਹੜਾ, ਜਿਸ ਦੇ ਵਿੱਚ ਸੋਫਾ ਸੈੱਟ, ਬੈੱਡ, ਅਲਮਾਰੀ, ਫਰਿੱਜ, ਕੂਲਰ, ਟੀਵੀ ਜਾਂ ਕਹਿ ਲਈਏ ਵੀ ਪੂਰਾ ਜਿਹੜਾ ਘਰ ਦੀ ਵਰਤੋਂ ਦੇ ਵਿੱਚ ਆਉਣ ਵਾਲਾ ਸਮਾਨ ਹੈ ਉਹ ਦਿੱਤਾ ਜਾਣਾ ਹੈ।
ਕਿਉਂਕਿ ਆਪਣੇ ਲਈ ਤਾਂ ਹਰ ਕੋਈ ਜਿਉਂਦਾ ਹੈ, ਜਿਹੜਾ ਦੂਸਰਿਆਂ ਦੇ ਕੰਮ ਆਵੇ, ਬੇਸਹਾਰਾ ਲੋਕਾਂ ਦੇ ਕੰਮ ਆਵੇ, ਗਰੀਬ ਲੋਕਾਂ ਦੇ ਕੰਮ ਆਵੇ, ਲੋੜਵੰਦਾਂ ਦੇ ਕੰਮ ਆਵੇ, ਉਹਦੇ ਵਰਗਾ ਉੱਚਾ ਤੇ ਸੁੱਚਾ ਤੇ ਵਧੀਆ ਇਨਸਾਨ ਨਹੀਂ ਹੁੰਦਾ। ਨੌਜਵਾਨ ਵੱਧ ਚੜ੍ਹ ਕੇ ਖੂਨਦਾਨ ਕਰਦੇ ਨੇ ਔਰ ਉਹ ਨਸ਼ਿਆਂ ਤੋਂ ਬਚਣ ਦਾ ਵੀ ਉਹ ਉਪਰਾਲਾ ਕਰਦੇ ਨੇ।
ਜੋ ਆਪਣੇ ਘਰ ਦਾ ਗੁਜ਼ਾਰਾ ਨਹੀਂ ਚੰਗੀ ਤਰ੍ਹਾਂ ਕਰ ਸਕਦੇ ਤਾਂ ਬੱਚਿਆਂ ਦੀ ਵਿਆਹ ਦੇ ਖਰਚੇ ਕਰ ਰਹੇ ਨੇ, ਇਹ ਬਹੁਤ ਵਧੀਆ ਗੱਲ ਆ। ਵਿਆਹ ਤੇ ਸਮਾਨ ਵੀ ਦੇ ਰਹੇ ਨੇ, ਇਕੱਲੇ ਆਨੰਦ ਕਾਰਜ ਨਹੀਂ ਕਰਵਾ ਰਹੇ।
ਇਹ ਤਾਂ ਇੱਕ ਬਹੁਤ ਨੇਕ ਉਪਰਾਲਾ ਜੀ ਇਹਨਾਂ ਵੱਲੋਂ ਜਿਹੜਾ ਇਹ ਵਿਆਹ ਵੀ ਕਰਵਾ ਰਹੇ ਨੇ ਤੇ ਦੂਜੀ ਗੱਲ ਮਾਨਵਤਾ ਦੀ ਭਲਾਈ ਦੇ ਲਈ ਖੂਨਦਾਨ ਵੀ ਕਰ- ਕਰਵਾ ਰਹੇ ਨੇ ਲੋਕਾਂ ਤੋਂ।
ਜੀ, ਜੀ,
ਰੋਡ ਦੇ ਉੱਪਰ ਜਦੋਂ ਵੀ ਕੋਈ ਕਿਸੇ ਨੂੰ ਕੋਈ ਮੁਸੀਬਤ ਪੈਂਦੀ ਹੈ ਵੀਰੇ, ਖੜ ਜਾਣਾ ਚਾਹੀਦਾ। ਕਿਸੇ ਲਈ ਦੋ ਮਿੰਟ ਕੱਢੋਗੇ ਨਾ ਵੀਰੇ, ਅੱਗੇ ਪਤਾ ਨਹੀਂ ਤੁਹਾਡਾ ਪ੍ਰਮਾਤਮਾ ਕਿਹੜਾ ਕੰਮ ਵਧੀਆ ਕਰੇ।
ਸਤਿ ਸ਼੍ਰੀ ਅਕਾਲ, on air ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਕਹਿ ਲਈਏ ਪੰਜਾਬੀਆਂ ਦਾ ਦਿਲ ਹੈ ਜਿਹੜਾ ਬੜਾ ਖੁੱਲਾ ਹੁੰਦਾ ਤੇ ਇਸ ਦੀ ਅੱਜ ਤੁਹਾਨੂੰ ਅਹ ਸਾਖਸ਼ਾਤ ਕਹਿ ਲਈਏ ਵੀ ਆਪਾਂ ਚੀਜ਼ਾਂ ਦੇ ਦਰਸ਼ਨ ਵੀ ਕਰਵਾਵਾਂਗੇ ਵੀ ਅਸੀਂ ਪੰਜਾਬੀਆਂ ਦਾ ਦਿਲ ਹੈ ਜਿਹੜਾ ਵੱਡਾ ਹੁੰਦਾ ਕਿਉਂ ਹੁੰਦਾ, ਉਹ ਵੀ ਤੁਹਾਨੂੰ ਦੱਸਾਂਗੇ। ਅੱਜ ਅਸੀਂ ਪਹੁੰਚੇ ਹਾਂ ਹਲਕਾ ਅਮਰਗੜ੍ਹ ਦੇ ਪਿੰਡ ਸੰਗਾਲੀ ਦੇ ਵਿੱਚ ਤੇ ਜਿੱਥੇ ਪਿੰਡ ਵਾਸੀਆਂ ਤੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਹੈ ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਤੇ ਪਿਛਲੇ ਕਈ ਸਾਲਾਂ ਤੋਂ ਤੁਹਾਨੂੰ ਦੱਸ ਦਈਏ ਕਿ ਐਨ ਆਰ I ਭਰਾਵਾਂ ਦੇ ਦੁਆਰਾ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਦੁਆਰਾ ਇਸ ਪਿੰਡ ਦੇ ਵਿੱਚ, ਇਸ ਪਿੰਡ ਦੀ ਧਰਤੀ ਦੇ ਉੱਤੇ ਬਹੁਤ ਵਧੀਆ ਉਪਰਾਲੇ ਕੀਤੇ ਜਾਂਦੇ ਨੇ, ਜਿਸ ਦੇ ਤੁਹਾਨੂੰ ਅਸੀਂ ਅੱਜ ਦਰਸ਼ਨ ਕਰਵਾਵਾਂਗੇ। ਦੱਸ ਦਈਏ ਕਿ ਮੇਰੇ ਪਿੱਛੇ ਤੁਸੀਂ ਜਿਹੜਾ ਫਰਨੀਚਰ ਦਾ ਸਮਾਨ ਪਿਆ ਦੇਖ ਰਹੇ ਹੋ, ਇਹ ਆਮ ਘਰਾਂ ਦੇ ਵਿੱਚ ਆਪਾਂ ਅਕਸਰ ਹੀ ਦੇਖਦੇ ਆ ਤੇ ਇਹ ਫਰਨੀਚਰ ਦਾ ਸਮਾਨ ਹੈ ਜਿਹੜਾ ਅੱਜ ਇੱਥੇ ਸੱਤ ਲੋੜਵੰਦ ਪਰਿਵਾਰ ਨੇ ਜਿਨ੍ਹਾਂ ਦੇ ਸਮੂਹਿਕ ਆਨੰਦ ਕਾਰਜ ਜਿਹੜੇ ਇੱਥੇ ਕੀਤੇ ਜਾਣੇ ਨੇ ਤੇ ਇਹ ਸਾਰਾ ਸਮਾਨ ਹੈ ਜਿਹੜਾ, ਜਿਸ ਦੇ ਵਿੱਚ ਸੋਫਾ ਸੈੱਟ, ਬੈੱਡ, ਅਲਮਾਰੀ, ਫਰਿੱਜ, ਕੂਲਰ, ਟੀਵੀ ਜਾਂ ਕਹਿ ਲਈਏ ਵੀ ਪੂਰਾ ਜਿਹੜਾ ਘਰ ਦੀ ਵਰਤੋਂ ਦੇ ਵਿੱਚ ਆਉਣ ਵਾਲਾ ਸਮਾਨ ਹੈ ਉਹ ਦਿੱਤਾ ਜਾਣਾ ਹੈ। ਤੇ ਇਹ ਤੁਹਾਨੂੰ ਦਿਖਾ ਦਈਏ ਵੀ ਸਾਰਾ ਸਮਾਨ ਹੈ ਉਹਨਾਂ ਲੋੜਵੰਦ ਪਰਿਵਾਰਾਂ ਨੂੰ ਦਿੱਤਾ ਜਾਣਾ ਹੈ। ਜਮੀਲ ਸਾਹਿਬ, ਪਿੰਡ ਸੰਗਾਲੀ ਪਹੁੰਚੇ ਹੋ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਐਨ ਆਰ I ਭਰਾਵਾਂ ਦੇ ਵੱਲੋਂ ਤੇ ਪਿੰਡ ਦੀ ਪੰਚਾਇਤ ਦੇ ਵੱਲੋਂ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਕੀ ਕਹਿਣਾ ਚਾਹੋਗੇ ਜੀ?
ਇਹ ਬਹੁਤ ਹੀ ਸ਼ੁਭ ਕੰਮ ਹੈ ਜੋ ਸਾਡੇ ਐਨ ਆਰ I ਵੀਰਾਂ ਨੇ ਪਿੰਡ ਸੰਗਾਲੀ ਵਿੱਚ ਇਕੱਠੇ ਹੋ ਕੇ ਕੀਤਾ ਹੈ ਤੇ ਸਾਡੇ ਭਰਾ ਗੁਰਪ੍ਰੀਤ ਸਿੰਘ ਤੇ ਜਗਰੂਪ ਸਿੰਘ ਜੀ ਔਰ ਉਹਨਾਂ ਦੀ ਪੂਰੀ ਟੀਮ ਪਿੰਡ ਦੇ ਸਹਿਯੋਗ ਨਾਲ ਸੱਤ ਲੋੜਵੰਦ ਬੱਚੀਆਂ ਦੀਆਂ ਮੈਰਿਜ ਕਰਨ ਜਾ ਰਹੇ ਨੇ। ਤੇ ਮੈਂ ਸਮਝਦਾ ਹਾਂ ਕਿ ਇੱਦਾਂ ਦੇ ਕੰਮ ਬਹੁਤ ਹੀ ਸ਼ਲਾਘਾਯੋਗ ਹਨ ਔਰ ਇਹਨਾਂ ਨੇ ਪਿਛਲੇ ਸਾਲ ਵੀ ਮੈਂ ਇੱਥੇ ਹਾਜ਼ਰੀ ਲਵਾਈ ਸੀ, ਉਦੋਂ ਵੀ ਪਿਛਲੇ ਸਾਲ ਵੀ ਇਹਨਾਂ ਨੇ ਅ, ਭਰਪੂਰ ਢੰਗ ਨਾਲ ਅ, ਬੱਚੀਆਂ ਦੇ ਮੈਰਿਜ ਕੀਤੀ ਸੀ ਤੇ ਇਸ ਸਾਲ ਫੇਰ ਇਹ ਇਹ ਸ਼ੁਭ ਕੰਮ ਕਰ ਰਹੇ ਨੇ। ਇਸ ਮੌਕੇ ਤੇ ਮੈਂ ਇਹਨਾਂ ਨੂੰ ਦਿਲ ਦੀਆਂ ਡੂੰਘਾਈਆਂ ਤੋਂ ਮੁਬਾਰਕਬਾਦ ਪੇਸ਼ ਕਰਦਾ ਹਾਂ ਔਰ ਰੱਬ ਤੋਂ ਅਰਦਾਸ ਕਰਦਾ ਹਾਂ ਕਿ ਰੱਬ ਇਹਨਾਂ ਨੂੰ ਹੋਰ ਬਲ ਬਖਸ਼ੇ ਕਿ ਹੋਰ ਵੀ ਵੱਧ ਚੜ੍ਹ ਕੇ ਇਹ ਸਮਾਜ ਸੇਵਾ ਦੇ ਕੰਮ ਕਰਨ। ਮਨੁੱਖਤਾ ਦੀ ਜਿਹੜੀ ਅ, ਸੇਵਾ ਹੈ, ਉਹ ਸਭ ਤੋਂ ਉੱਤਮ ਅ, ਹੋਇਆ ਕਰਦੀ ਹੈ, ਕਿਉਂਕਿ ਆਪਣੇ ਲਈ ਤਾਂ ਹਰ ਕੋਈ ਜਿਉਂਦਾ ਹੈ, ਜਿਹੜਾ ਦੂਸਰਿਆਂ ਦੇ ਕੰਮ ਆਵੇ, ਬੇਸਹਾਰਾ ਲੋਕਾਂ ਦੇ ਕੰਮ ਆਵੇ, ਗਰੀਬ ਲੋਕਾਂ ਦੇ ਕੰਮ ਆਵੇ, ਲੋੜਵੰਦਾਂ ਦੇ ਕੰਮ ਆਵੇ, ਉਹਦੇ ਵਰਗਾ ਉੱਚਾ ਤੇ ਸੁੱਚਾ ਤੇ ਵਧੀਆ ਇਨਸਾਨ ਨਹੀਂ ਹੁੰਦਾ। तुझे अपने गम से मतलब, मुझे गम है दूसरों का, तेरे सामने नशेमन मेरे सामने चमन है। ਇਹ ਚਾਹੁੰਦੇ ਹਨ ਕਿ ਸਾਡੇ ਸਮਾਜ ਦੇ ਸਾਰੇ ਹੀ ਲੋਕ ਪ੍ਰਫੁੱਲਤ ਹੋਣ, ਸਾਰੇ ਹੀ ਲੋਕ ਖੁਸ਼ ਭਰਿਆ ਖੁਸ਼ੀ ਭਰਿਆ ਜੀਵਨ ਬਤੀਤ ਕਰਨ, ਖੁਸ਼ਗਵਾਰ ਜ਼ਿੰਦਗੀ ਗੁਜ਼ਾਰਨ ਤੇ ਇਹਦੇ ਲਈ ਇਹ ਸਹਾਰਾ ਬਣ ਰਹੇ ਨੇ। ਮੈਂ ਸਮਝਦਾ ਕਿ ਇਹਨਾਂ ਦੀ ਇਹ ਬੜੀ ਉੱਚੀ ਤੇ ਸੁੱਚੀ ਸੋਚ ਹੈ ਔਰ ਉਸ ਨੂੰ ਮੈਂ ਸਲਾਮ ਕਰਦਾ ਹਾਂ ਔਰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ। ਔਰ ਮੈਂ ਅ, ਸਮਝਦਾ ਹਾਂ ਕਿ ਇਹ ਇਹਨਾਂ ਦੇ ਦਿਲ ਦੇ ਵਿੱਚ ਗਰੀਬਾਂ ਪ੍ਰਤੀ, ਲੋੜਵੰਦਾਂ ਪ੍ਰਤੀ ਤੜਪ ਹੈ, ਇੱਕ ਜਜ਼ਬਾ ਹੈ। ਉਹ ਜਜ਼ਬਾ ਜਿਹੜਾ ਹੈ ਸ਼ਲਾਘਾਯੋਗ ਹੈ। ਰੱਬ ਕਰੇ ਕਿ ਇਹ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰਨ।
ਜਿਵੇਂ ਕਿ ਕਹਿ ਲਈਏ ਵੀ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਸਮਾਜ ਦੇ ਵਿੱਚ ਕੋਈ ਬਹੁਤ ਜ਼ਿਆਦਾ ਅਮੀਰ ਹੈ ਤੇ ਕੋਈ ਬਹੁਤ ਜ਼ਿਆਦਾ ਗਰੀਬ, ਤੇ ਗਰੀਬੀ ਹੋਣ ਦੇ ਬਾਵਜੂਦ ਦੇ ਘਰ ਦੇ ਵਿੱਚ ਧੀਆਂ ਜੰਮ ਪੈਣ ਤਾਂ ਇੱਕ ਸ਼ੋਕ ਦੀ ਲਹਿਰ ਦੌੜ ਜਾਂਦੀ ਹੈ ਗਰੀਬ ਪਰਿਵਾਰ ਦੇ ਵਿੱਚ। ਕਿਵੇਂ ਲੱਗਦਾ ਵੀ ਐਨ ਆਰ ਆਈ ਭਰਾਵਾਂ ਦਾ ਇਹ ਜਿਹੜਾ ਉਪਰਾਲਾ ਗਾ, ਉਹਨਾਂ ਮਾਪਿਆਂ ਦੇ ਲਈ ਇੱਕ ਕਹਿ ਲਈਏ ਵੀ ਬਹੁਤ ਵਧੀਆ ਕਾਰਜ ਹੈ?
ਹਾਂ, ਬਿਲਕੁਲ, ਇਹ ਉਹਨਾਂ ਮਾਪਿਆਂ ਲਈ ਇਹ ਬਹੁਤ ਇੱਕ ਅ, ਸਹਾਰੇ ਦੀ ਗੱਲ ਹੈ ਔਰ ਸਾਨੂੰ ਅ, ਗੁਰੂ ਸਾਹਿਬਾਨ ਦੀ ਸਿੱਖਿਆਵਾਂ ਤੋਂ ਵੀ ਇਹ ਸੇਧ ਮਿਲਦੀ ਹੈ ਕਿ ਅਸੀਂ ਉਹਨਾਂ ਲੋਕਾਂ ਦੇ ਜਿਹੜੇ ਸਮਾਜ ਦੇ ਵਿੱਚ ਕਿਸੇ ਨਾ ਕਿਸੇ ਕਾਰਨਾਂ ਕਰਕੇ ਪਿੱਛੇ ਰਹਿ ਗਏ, ਕੰਮ ਆਈਏ ਤੇ ਉਹਨਾਂ ਦਾ ਸਹਾਰਾ ਬਣੀਏ ਔਰ ਤਾਂ ਹੀ ਅਸੀਂ ਇੱਕ ਵਧੀਆ ਇਨਸਾਨ ਕਹਿਲਵਾਉਣ ਦੇ ਹੱਕਦਾਰ ਹਾਂ।
ਸਮੂਹਿਕ ਆਨੰਦ ਕਾਰਜਾਂ ਦੇ ਨਾਲ ਨਾਲ ਜੀ ਖੂਨਦਾਨ ਕੈਂਪ ਵੀ ਲਗਾਇਆ ਗਿਆ ਹੈ ਜੀ। ਨੌਜਵਾਨੀ ਹੈ ਜਿਹੜੀ ਕਿਤੇ ਨਾ ਕਿਤੇ ਜੇ ਕਹਿ ਲਈਏ ਵੀ ਇਸ ਨੂੰ ਨਕਾਰਿਆ ਨਹੀਂ ਜਾ ਸਕਦਾ, ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਨੌਜਵਾਨ ਹੈ ਜਿਹੜਾ ਗਲੀਆਂ ਨਾਲੀਆਂ ਦੇ ਵਿੱਚ ਆਪਾਂ ਨੂੰ ਅਕਸਰ ਹੀ ਡਿੱਗਿਆ ਮਿਲਦਾ ਹੈ, ਪਰ ਇਸ ਖੂਨਦਾਨ ਕੈਂਪ ਤੋਂ ਉਸ ਨੌਜਵਾਨਾਂ ਨੂੰ ਕੀ ਸੇਧ ਮਿਲ ਰਹੀ ਹੈ ਜੀ?
ਖੂਨਦਾਨ ਅ, ਜਿਹੜਾ ਹੈਗਾ ਉਹ ਅ, ਬਹੁਤ ਉੱਤਮ ਇੱਕ ਦਾਨ ਹੈ, ਜਿਹਦੇ ਨਾਲ ਅਸੀਂ ਅ, ਅਜਿਹੇ ਮਰੀਜ਼ਾਂ ਦੀ ਜਾਂ ਅਜਿਹੇ ਐਕਸੀਡੈਂਟ ਗ੍ਰਸਤ ਲੋਕਾਂ ਦੀ ਜਾਨ ਬਚਾ ਸਕਦੇ ਹਾਂ ਜਿਨ੍ਹਾਂ ਦੀ ਜਾਨ ਨੂੰ ਬੜਾ ਖਤਰਾ ਹੁੰਦਾ ਹੈ। ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡੀ ਸੇਵਾ ਹੈ ਔਰ ਸਾਡੇ ਉਹ ਨੌਜਵਾਨ ਜਿਹੜੇ ਅ, ਪਿਛਲੀਆਂ ਸਰਕਾਰਾਂ ਦੀ ਗਲਤ ਨੀਤੀਆਂ ਕਰਕੇ ਅ, ਨਸ਼ਿਆਂ ਦਾ ਸ਼ਿਕਾਰ ਹੋ ਗਏ ਸੀ, ਅਗਰ ਅਸੀਂ ਇਦਾਂ ਦੇ ਮਤਲਬ ਵੀ ਕੈਂਪ ਲਗਾਉਂਦੇ ਹਾਂ, ਖੂਨਦਾਨ ਦੇ ਕੈਂਪ, ਤਾਂ ਨੌਜਵਾਨ ਵੱਧ ਚੜ੍ਹ ਕੇ ਖੂਨਦਾਨ ਕਰਦੇ ਨੇ ਔਰ ਉਹ ਨਸ਼ਿਆਂ ਤੋਂ ਬਚਣ ਦਾ ਵੀ ਉਹ ਉਪਰਾਲਾ ਕਰਦੇ ਨੇ। ਮੈਂ ਸਮਝਦਾ ਵੀ ਇਹਨਾਂ ਦੀ ਇੱਕ ਬਹੁਤ ਅ, ਉੱਤਮ ਉਪਰਾਲਾ ਹੈ, ਜਿਹਦੇ ਲਈ ਇਹ ਸ਼ਲਾਘਾ ਦੇ ਪਾਤਰ ਹਨ।
ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਤਰਸੇਮ ਸਿੰਘ ਸੰਗਾਲਾ ਜੀ।
ਕੀ ਕਹਿਣਾ ਚਾਹੋਗੇ, ਅੱਜ ਪਿੰਡ ਬਿਸ਼ਨਗੜ੍ਹ ਸੰਗਾਲੀ ਵਿਖੇ ਸਮੂਹ ਅ, ਗਰੀਬ ਪਰਿਵਾਰਾਂ ਦੇ ਬੱਚਿਆਂ ਦੀ ਸ਼ਾਦੀਆਂ ਕੀਤੀਆਂ ਜਾ ਰਹੀਆਂ ਨੇ, ਇੱਕ ਵਿਸ਼ੇਸ਼ ਖੂਨਦਾਨ ਕੈਂਪ ਲੱਗਿਆ, ਇਸ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਹੈ, ਜਿਹੜੇ ਨੌਜਵਾਨ ਮੁੰਡੇ ਨੇਗੇ ਇਹ ਆਪਣੇ ਆਪਣੇ ਸੰਗਾਲੀ ਵਾਲੇ, ਬਹੁਤ ਵਧੀਆ ਕਲੱਬ ਹੈ, ਐਨ ਆਰ I club ਬਣਿਆ ਹੋਇਆ, ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਇਹਦਾ ਦੇਖਦੇ ਹੁੰਦੇ ਹਾਂ ਬਹੁਤ ਚਿਰ ਤੋਂ ਹੀ ਖੇਡਾਂ ਵੱਲ ਪ੍ਰੇਰਿਤ ਕਰਦੇ ਆਉਂਦੇ ਨੇ ਮੁੰਡਿਆਂ ਨੂੰ, ਬਹੁਤ ਵਧੀਆ ਉਪਰਾਲਾ ਜੀ।
ਕੀ ਜਿਵੇਂ ਜਿਵੇਂ ਤੁਸੀਂ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੋ, ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹੋ, ਵਧੀਆ ਅਹੁਦੇ ਦੀ ਤੁਸੀਂ ਨੁਮਾਇੰਦਗੀ ਕਰ ਰਹੇ ਹੋ, ਸਰਕਾਰ ਵੱਲੋਂ ਕੀ ਅਜਿਹੇ ਉਪਰਾਲਿਆਂ ਨੂੰ ਵੀ ਕੋਈ ਸਹਿਯੋਗ ਦਿੱਤਾ ਜਾ ਰਿਹਾ?
ਹਾਂਜੀ। ਨਹੀਂ, ਭਗਵੰਤ ਮਾਨ ਤਾਂ ਸਰਕਾਰ ਵੱਲੋਂ ਪੂਰਾ ਸਹਿਯੋਗ ਹੈਗਾ ਵੀ ਰੰਗਲਾ ਪੰਜਾਬ ਬਣਾਉਣ ਲਈ, ਨਸ਼ਿਆਂ ਤੋਂ ਦੂਰ ਨੌਜਵਾਨੀ ਨੂੰ ਲਿਜਾਣ ਲਈ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ ਸਰਕਾਰ ਤੇ ਸਾਥ ਦੇ ਰਹੀ ਹੈ ਪੂਰਾ।
ਕੀ ਕਹਿਣਾ ਚਾਹੋਗੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਿਹੜੇ ਕਿ ਇਸ ਕੰਮ ਤੋਂ ਦੂਰ ਨੇ, ਅਹ, ਜੋ ਕਿ ਅਹ, ਗਲਤ ਰਸਤੇ ਚੁਣੀ ਬੈਠੇ ਨੇ, ਉਹਨਾਂ ਨੂੰ ਕੀ ਮੈਸੇਜ ਦਿਓਗੇ ਤੁਸੀਂ ਆਪਣੇ ਆਪਣੀ ਸਰਕਾਰ ਵੱਲੋਂ?
ਉਹਨਾਂ ਨੂੰ ਇਹੀ ਮੈਸੇਜ ਆ ਵੀ ਆਪਦਾ ਸ਼- ਆਪਦਾ ਭਾਈ ਨਸ਼ੇ ਪੱਤੇ ਛੱਡ ਕੇ ਇਹੋ ਜਿਹੇ ਮੁੰਡਿਆਂ ਤੋਂ ਕੁਝ ਸਿੱਖ ਕੇ, ਸੰਗਾਲੀ ਵਾਲੀ ਜਿਹੜੀ ਟੀਮ ਹੈਗੀ ਇਹਨਾਂ ਤੋਂ ਕੁਝ ਸਿੱਖ ਕੇ, ਇਹਨਾਂ ਤੋਂ ਪ੍ਰੇਰਨਾ ਲੈ ਕੇ ਵਧੀਆ ਕੰਮ ਕਰਨ ਵੀ ਰੰਗਲੇ ਪੰਜਾਬ ਬਣਾਉਣ ਵਿੱਚ ਹਿੱਸਾ ਪਾਉਣ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਜੀਤ ਸਿੰਘ ਭੈਣੀ, ਚੇਅਰਮੈਨ ਸੀਐਮਐਸ ਮਲੇਰਕੋਟਲਾ।
ਕੀ ਕਹਿਣਾ ਚਾਹੋਗੇ ਅੱਜ ਦੇ ਇਸ ਉਪਰਾਲੇ ਨੂੰ ਦੇਖਦਿਆਂ ਹੋਇਆਂ ਕਿ ਬਹੁਤ ਸੋਹਣਾ ਉਪਰਾਲਾ ਜਿਹੜਾ ਨਗਰ ਸੰਗਾਲੀ ਦੇ ਸੰਗਤਾਂ ਵੱਲੋਂ, ਐਨਆਰਆਈ ਭਰਾਵਾਂ ਵੱਲੋਂ ਕੀਤਾ ਗਿਆ ਹੈ, ਅ, ਗਰੀਬ ਪਰਿਵਾਰਾਂ ਦੀਆਂ ਬੱਚਿਆਂ ਦੇ ਸਮੂਹਕ ਸ਼ਾਦੀਆਂ ਕਰਾਈਆਂ ਜਾ ਰਹੀਆਂ ਹਨ, ਖੂਨਦਾਨ ਕੈਂਪ ਲਗਾਇਆ ਗਿਆ, ਇਸ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
ਪ੍ਰਧਾਨ ਜਗਰੂਪ ਸਿੰਘ ਤੇ ਗੁਰਪ੍ਰੀਤ ਸਿੰਘ ਸੰਗਾਲੀ, ਜੋ ਪਹਿਲਾਂ ਕਬੱਡੀ ਦੇ ਟੂਰਨਾਮੈਂਟ ਕਰਾਉਂਦੇ ਸੀ, ਕਾਫੀ ਲੰਬਾ ਟਾਈਮ ਉਹਨਾਂ ਨੇ ਕਬੱਡੀ ਦਾ ਵੀ ਪ੍ਰਮੋਟ ਕੀਤਾ ਤੇ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕੀਤਾ। ਹੁਣ ਉਹਨਾਂ ਨੇ ਉਸ ਤੋਂ ਅੱਗੇ ਜਾ ਕੇ ਇੱਕ ਨਵਾਂ ਉਪਰਾਲਾ ਕੀਤਾ, ਜਿਹੜਾ ਕਿ ਹੁਣ ਕਬੱਡੀ ਤਾਂ ਲੋਕ ਅਮ, ਬਹੁਤ ਸੇਵਾ ਕਰ ਲਈ, ਹੁਣ ਇਹ ਪਾਸੇ ਪਾਸੇ ਸਾਨੂੰ ਜਾਣ ਦੀ ਲੋੜ ਸੀ। ਇਹ ਯੂਥ ਨੇ, ਸਾਡੇ ਗੁਆਂਢ ਪਿੰਡ ਦੇ ਮੁੰਡੇ ਨੇ, ਇਹਨਾਂ ਦਾ ਨਾਮ ਹੈ ਏਰੀਏ 'ਚ, ਬਾਹਰ ਵੀ ਨੇ ਨਾਮ ਕਮਾਇਆ ਤੇ ਹੁਣ ਇਹ ਨਵੀਂ ਪਿਰਤ ਪਾ ਰਹੇ ਨੇ ਸਾਡੇ ਏਰੀਏ 'ਚ ਤੇ ਬਹੁਤ ਵਧੀਆ ਸ਼ਲਾਘਾਯੋਗ ਆ ਕਿ ਯੂਥ ਨੂੰ ਇਹਨਾਂ ਵੱਲ ਦੇਖ ਕੇ ਅੱਗੇ ਵਧਣਾ ਚਾਹੀਦਾ, ਨਸ਼ੇ ਪੱਤੇ ਦੂਰ ਹੋਣਾ ਚਾਹੀਦਾ। ਵਧੀਆ ਉਪਰਾਲਾ।
ਕਿੱਦਾਂ ਇਹ ਦੇਖ ਕੇ ਇਸ ਤਰ੍ਹਾਂ ਨਹੀਂ ਲੱਗਦਾ ਵੀ ਪਿੰਡ ਪਿੰਡ ਇਹ ਉਪਰਾਲੇ ਕੀਤੇ ਜਾਣਗੇ? ਮੇਰੇ ਮੁਤਾਬਕ ਕਿਸੇ ਗਰੀਬ ਨੂੰ ਆਪਣੀ ਧੀ ਦਾ ਵਿਆਹ ਕਰਨ ਦਾ ਸੰਕੋਚ, ਜੰਮਣ ਤੋਂ ਧੀ ਸੰਕੋਚ ਨਹੀਂ ਕਰੂਗਾ, ਉਹਨੂੰ ਹੌਸਲਾ ਹੋਊਗਾ ਵੀ ਜੇ ਮੈਂ ਨਹੀਂ ਕੁਝ ਕਰ ਸਕਦਾ ਤਾਂ ਮੇਰੇ ਵਾਸਤੇ ਮੇਰੇ ਪਿੰਡ ਦੀ ਐਨ ਆਰ I party ਬੈਠੀ ਆ ਜਾਂ ਨੌਜਵਾਨ ਵੀਰ ਬੈਠੇ ਆ ਜਿਹੜੇ ਇਹੋ ਜਿਹੇ ਉਪਰਾਲੇ ਕਰਦੇ ਹਨ।
ਦੇਖੋ, ਜਿਹੜੀ ਲਹਿਰ ਇੱਕਦਮ ਨਹੀਂ ਬਣਦੀ, ਉਹਦੀ ਸ਼ੁਰੂਆਤ ਹੁੰਦੀ ਆ। ਉਹ ਸਾਡੇ ਨੌਜਵਾਨਾਂ ਨੇ ਸੰਗਾਲੀ ਤੋਂ ਇਹ ਲਹਿਰ ਸ਼ੁਰੂਆਤ ਕਰਤੀ, ਅੱਜ ਇੱਕ ਸੰਗਾਲੀ 'ਚ ਹੋਈ ਆ ਤਾਂ ਆਉਣ ਵਾਲੇ ਟਾਈਮ 'ਚ ਇਹ ਲਹਿਰ ਨੇ ਹਰ ਪਿੰਡ 'ਚ ਜਾਣਾ ਤੇ ਇਹਨੇ ਇੱਕ ਲਹਿਰ ਵੱਡੀ ਬਣਨਾ, ਤਾਂ ਕਿ ਗਰੀਬ ਬੰਦੇ ਜੋ ਆਪਣੇ ਘਰ ਦਾ ਗੁਜ਼ਾਰਾ ਮ- ਨਹੀਂ ਚੰਗੀ ਤਰ੍ਹਾਂ ਕਰ ਸਕਦੇ ਤੇ ਉਹ ਬੱਚਿਆਂ ਦੀ ਵਿਆਹ ਦੇ ਖਰਚੇ ਕਰ ਰਹੇ ਨੇ। ਇਹ ਬਹੁਤ ਵਧੀਆ ਗੱਲ ਆ। ਵਿਆਹ ਤੇ ਖ- ਸਮਾਨ ਵੀ ਦੇ ਰਹੇ ਨੇ, ਇਕੱਲੇ ਆਨੰਦ ਕਾਰਜ ਨਹੀਂ ਕਰਵਾ ਰਹੇ। ਉਹਨਾਂ ਦੇ ਘਰ ਦੀ ਜੋ ਵਿਆਹ 'ਚ ਜ਼ਰੂਰਤ ਹੈ, ਜੋ ਅਸੀਂ ਦਾਜ ਦਿੰਦੇ ਆਂਗੇ, ਬੈੱਡ ਜਾਂ ਕੱਪੜੇ ਵ- ਵਗੈਰਾ, ਉਹ ਵੀ ਦੇ ਰਹੇ ਨੇ, ਤਾਂ ਉਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਸਾਨੂੰ ਇਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਮ ਹੈ ਜੀ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਬੇਅੰਤ ਜੀ, ਅਹ ਖੂਨਦਾਨ ਕਰਨ ਪਹੁੰਚੇ ਹੋ, ਕਹਿੰਦੇ ਹੁੰਦੇ ਨੇ ਖੂਨਦਾਨ ਮਹਾਦਾਨ, ਕੀ ਕਹਿਣਾ ਚਾਹੋਗੇ ਜੀ ਇਸ ਸ਼ੁਭ ਮੌਕੇ ਦੇ ਉੱਤੇ ਦੋ ਜਿਹੜੇ ਸ਼ਲਾਘਾਯੋਗ ਕਦਮ ਪਿੰਡ ਵਾਸੀਆਂ ਨੇ ਕੀਤੇ ਨੇ?
ਜੀ। ਇਹ ਤਾਂ ਇੱਕ ਬਹੁਤ ਨੇਕ ਉਪਰਾਲਾ ਜੀ ਇਹਨਾਂ ਵੱਲੋਂ ਜਿਹੜਾ ਇਹ ਵਿਆਹ ਵੀ ਕਰਵਾ ਰਹੇ ਨੇ ਤੇ ਦੂਜੀ ਗੱਲ ਮਾਨਵਤਾ ਦੀ ਭਲਾਈ ਦੇ ਲਈ ਖੂਨਦਾਨ ਵੀ ਕਰ- ਕਰਵਾ ਰਹੇ ਨੇ ਲੋਕਾਂ ਤੋਂ ਤੇ ਵੱਧ ਤੋਂ ਵੱਧ ਲੋਕਾਂ ਨੂੰ ਅਹ, ਬੇਨਤੀ ਹੈ ਕਿ ਵੀ ਇੱਥੇ ਖੂਨਦਾਨ ਕਰਨ ਦੇ ਲਈ ਪਹੁੰਚੋ ਅਹ, ਤਾਂ ਜੋ ਅਹ, ਜਿਹੜੀਆਂ ਕੀਮਤੀ ਜਾਨਾਂ ਨੇ ਉਹ ਬਚਾਈਆਂ ਜਾ ਸਕਣ।
ਜੀ, ਜੀ, ਜੀ। ਜੀ, ਇੱਕ
ਜਿਹੜਾ ਤੁਸੀਂ ਹੈਗਾ ਖੂਨ ਕਿੰਨਵੀਂ ਦਾ ਵਾਰੀ ਇਹ ਦਾਨ ਕਰਨ ਲੱਗੋ, ਇਸ ਕੈਂਪ ਦੇ ਕੈਂਪਾਂ ਦੇ ਸੰਬੰਧ ਦੇ ਵਿੱਚ ਕਿੰਨੇ ਕੁ ਲੋਕਾਂ ਨੂੰ ਇਸ ਆਪਣੀ ਸੁਵਿਧਾ ਜਿਹੜੀ ਉਪਲਬਧ ਕਰ ਚੁੱਕੇ ਹੋ ਖੂਨਦਾਨ ਦੀ?
ਮੈਂ ਜੀ ਇਹ ਨੌਵੀਂ ਵਾਰ ਅੱਜ ਖੂਨਦਾਨ ਕਰ ਰਿਹਾ ਵਾਂ ਤੇ ਪਹਿਲਾਂ ਵੀ ਕਾਫੀ ਵਾਰ ਕੀਤਾ, ਅੱਜ ਨੌਵੀਂ ਵਾਰ ਖੂਨਦਾਨ ਸੀਗਾ। ਤੇ ਮੇਰੀ ਇਹ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੇ ਲੋਕ ਕਹਿੰਦੇ ਨੇ ਵੀ ਖੂਨ ਨਹੀਂ ਕਢਾਉਣਾ ਚਾਹੀਦਾ, ਇਹ ਚੌਵੀ ਘੰਟਿਆਂ ਦੇ ਵਿੱਚ ਖੂਨ ਪੂਰਾ ਹੋ ਜਾਂਦਾ ਹੁੰਦਾ। ਜਿਹੜੇ ਇਹਦੇ ਸੈੱਲ ਨੇ ਉਹ ਲਗਭਗ ਤਿੰਨ ਮਹੀਨਿਆਂ 'ਚ ਬਣ ਜਾਂਦੇ ਨੇ ਤੇ ਇੱਕ ਸਾਲ ਦੇ ਵਿੱਚ ਬੰਦਾ ਤਿੰਨ ਵਾਰ ਅਹ, ਕਢਾ ਸਕਦਾ ਹੁੰਦਾ ਜੀ ਖੂਨ।
ਜੀ। ਤੇ ਜਿਹੜੇ ਨੌਜਵਾਨ ਨੇ ਉਹ ਬੜਾ ਜੀ ਥੋੜਾ ਡਰਦੇ ਹੁੰਦੇ ਨੇ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਇਹ ਡਰਨ ਦੀ ਤਾਂ ਕੋਈ ਲੋੜ ਹੀ ਹੈ ਨਹੀਂ ਇੱਥੇ ਤਾਂ, ਇਹ ਆਪਾਂ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਲਈ ਕਾਰਜ ਕਰਨਾ ਵਾ ਤੇ ਗੁਰਬਾਣੀ ਦਾ ਵੀ ਆਦੇਸ਼ ਹੈ ਜਿਵੇਂ ਹੈ ਨਾ ਆਪਾਂ ਸੁਣਦੇ ਵੀ ਅੱਜ ਕੱਲ੍ਹ, ਤੇ ਵੀ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਲੋਕਾਂ ਦੀ ਮਦਦ ਕੀਤੀ ਜਾ ਸਕੇ ਤੇ ਅਸੀਂ ਕਿਸੇ ਦੇ ਅਹ, ਚੰਗੇ ਲਈ ਮਾਧਿਅਮ ਬਣ ਸਕੀਏ, ਨਾ ਕਿ ਕਿਸੇ ਨੂੰ ਡੁਬੋਣ ਦੇ ਲਈ, ਕਿਸੇ ਨੂੰ ਬਚਾਉਣ ਦੇ ਲਈ ਆਪਾਂ ਮਾਧਿਅਮ ਬਣ ਸਕੀਏ।
ਹਾਂਜੀ ਜੀ। ਜੀ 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 ਜੀ। ਆਪਣਾ ਖੂਨ ਅਹ, ਅਜਾਈਂ ਏਦਾਂ ਸੜਕ ਉੱਤੇ ਨਾ ਡੁੱਲੇ ਤੇ ਇਸ ਤੋਂ ਚੰਗਾ ਜਿਹੜਾ ਖੂਨਦਾਨ ਕੀਤਾ ਜਾਣਾ ਚਾਹੀਦਾ। ਸਾਡੇ ਨਾਲ ਸਮਾਜ ਸੇਵੀ ਅਹ, ਮੌਜੂਦ ਨੇ ਤੇ ਅਹ, ਜਿਨ੍ਹਾਂ ਨੂੰ ਅਕਸਰ ਹੀ ਤੁਸੀਂ ਅਹ, ਕਈ ਟੀਵੀ ਚੈਨਲਾਂ ਦੇ ਉੱਤੇ ਦੇਖ ਚੁੱਕੇ ਹੋ, ਕਈ ਨਿਊਜ਼ ਚੈਨਲਾਂ ਦੇ ਉੱਤੇ ਦੇਖ ਸਕਦੇ ਹੋ, ਜੋ ਰਾਤ ਦੇ ਵੇਲੇ ਕਹਿ ਲਈਏ ਵੀ ਰਾਤ ਤੁਸੀਂ ਨਾਇਕ ਫਿਲਮ ਦੇਖੀ ਹੋਵੇਗੀ ਤੇ ਇਹ ਵੀ ਸਾਡੇ ਮਹਾਨਾਇਕ ਨੇ, ਕਿਉਂਕਿ ਰਾਤ ਦੇ ਸਮੇਂ ਤਕਰੀਬਨ ਆਪਣੇ ਘਰ ਪਰਿਵਾਰ ਨੂੰ ਛੱਡ ਕੇ ਜਿਹੜਾ ਲੋੜਵੰਦਾਂ ਦੀ ਸਹਾਇਤਾ ਕਰਨ ਦੇ ਲਈ ਰੋਡ ਦੇ ਉੱਤੇ ਹਮੇਸ਼ਾ ਇਹਨਾਂ ਨੂੰ ਦੇਖਿਆ ਜਾਂਦਾ। ਸ਼ਮਸ਼ਾਦ ਜੀ, ਕੀ ਕਹਿਣਾ ਚਾਹੋਗੇ ਖੂਨ ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ ਜੀ। ਬਹੁਤ ਵਧੀਆ ਉਪਰਾਲਾ ਕੀਤਾ ਮੇਰੇ ਵੱਡੇ ਵੀਰ ਉਹਨਾਂ ਨੇ, ਛੋਟੇ ਵੀਰ, ਸਾਰੇ ਪਿੰਡ ਦੇ ਵਾਸੀਆਂ ਨੂੰ ਮੈਂ ਮਤਲਬ ਸਾਰਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਉਰੇ ਪਹੁੰਚੇ ਨੇ ਵੀਰ ਤੁਸੀਂ ਵੀ। ਤੇ ਇਹੋ ਜਿਹਾ ਉਪਰਾਲਾ ਬਹੁਤ ਘੱਟ ਲੋਕ ਨੇ, ਪ੍ਰਮਾਤਮਾ ਅੱਲਾਹ ਤਾਲਾ ਡਿਊਟੀ ਲਾਉਂਦਾ, ਸਾਨੂੰ ਵੀ ਲਾਈ, ਅਸੀਂ ਵੀ ਰੋਡਾਂ ਤੇ ਫਿਰਦੇ ਹਾਂ ਤੇ ਆਹ ਉਪਰਾਲਾ ਵੀ ਜਿਹੜਾ ਲੋੜਵੰਦ ਧੀਆਂ ਦੇ ਆਨੰਦ ਕਾਰਜ ਜਾਂ ਸਮੂਹਿਕ ਜਿਵੇਂ ਵੀ ਵਿਆਹ ਕਰਵਾਉਂਦੇ ਨੇ, ਬਹੁਤ ਵਧੀਆ ਉਪਰਾਲਾ। ਦੇਖੋ ਜੀ, ਹਰ ਇੱਕ ਨੂੰ ਇਹ ਸੋਚ ਰੱਖਣੀ ਚਾਹੀਦੀ ਹੈ। ਅੱਜ ਕੱਲ ਕਿਸੇ ਕੋਲੇ ਟਾਈਮ ਨਹੀਂ ਕਿਸੇ ਕੋਲ ਜਾਣ ਦਾ, ਪਰ ਇਹੋ ਜਿਹੇ ਵੀਰ ਵੀ ਨੇ ਜਿਹੜੇ ਐਨ ਆਰ ਆਈ ਭਰਾ ਨੇ ਸਾਡੇ ਜਾਂ ਇੱਥੇ ਦੇ ਪੰਜਾ ਪੰਜਾਬੀ ਵੀਰ ਨੇ ਜਿਹੜੇ ਕੋਈ ਇਹੋ ਜਿਹਾ ਉਪਰਾਲਾ ਕਰਦੇ ਨੇ, ਇਹ ਜ਼ਰੂਰ ਕਰਨਾ ਚਾਹੀਦਾ ਹਰ ਇੱਕ ਵੀਰ ਨੂੰ, ਜੋ ਦਸਵੰਧ ਹੈਗਾ ਜ਼ਰੂਰ ਇੱਥੇ ਮਤਲਬ ਸੇਵਾ 'ਚ ਵੀ ਪਾਉਣਾ ਚਾਹੀਦਾ ਤੇ ਇਹੋ ਜਿਹਾ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਜੀ।
ਸ਼ਮਸ਼ਾਦ ਜੀ, ਦੇਖਿਆ ਜਾਂਦਾ ਵੀ ਤੁਸੀਂ ਰਾਤ ਨੂੰ ਜਿਹੜਾ ਅਹ, ਕਾਫੀ ਐਕਸੀਡੈਂਟਲ ਕੇਸਾਂ ਦੇ ਉੱਤੇ ਬਹੁਤ ਜ਼ਿਆਦਾ ਵਰਕ ਕਰਦੇ ਹੋ ਡੀਪਲੀ ਤੇ ਉਹਨਾਂ ਨੂੰ ਮੁੱਢਲੀ ਸਹਾਇਤਾ ਦੇਣ ਦੇ ਨਾਲ ਨਾਲ ਉਹਨਾਂ ਨੂੰ ਹਸਪੀਟਲਾਈਜ਼ ਵੀ ਕਰਵਾਉਂਦੇ ਹੋ ਤੇ ਅਹ, ਕਿਵੇਂ ਲੱਗਦਾ ਹੁੰਦਾ ਵੀ ਉਸ ਟਾਈਮ ਇਹ ਜਿਹੜਾ ਦਿੱਤਾ ਹੋਇਆ ਖੂਨ ਦਾਨ ਉਸ ਵੇਲੇ ਲੋਕਾਂ ਦੇ ਕੰਮ ਆਉਂਦਾ ਜੀ ਇਹ?
ਹਾਂਜੀ ਹਾਂਜੀ ਹਾਂਜੀ, ਮੈਂ ਇੱਕ ਛੋਟੀ ਜਿਹੀ ਗੱਲ ਕਹਿ ਰਿਹਾ, ਅਕਸਰ ਦੇਖੋ ਐਡਾ ਬੜਾ ਬੰਦਾ ਤਾਂ ਹੈ ਨਹੀਂ, ਮੈਂ ਤੁਹਾਡਾ ਛੋਟਾ ਭਰਾ। ਰੋਡ ਦੇ ਉੱਪਰ ਜਦੋਂ ਵੀ ਕੋਈ ਕਿਸੇ ਨੂੰ ਕੋਈ ਮੁਸੀਬਤ ਪੈਂਦੀ ਹੈ ਵੀਰੇ, ਖੜ ਜਾਣਾ ਚਾਹੀਦਾ।
ਜੀ।
ਕਿਸੇ ਲਈ ਦੋ ਮਿੰਟ ਕੱਢੋਗੇ ਨਾ ਵੀਰੇ, ਅੱਗੇ ਪਤਾ ਨਹੀਂ ਤੁਹਾਡਾ ਪ੍ਰਮਾਤਮਾ ਕਿਹੜਾ ਕੰਮ ਵਧੀਆ ਕਰੇ।
ਜੀ
ਤੇ ਖੂਨ ਜਿਹੜਾ ਖੂਨ ਦਾ ਨਾ, ਹੁਣ ਦੇਖੋ ਆ ਵੀਰ ਬੈਠੇ ਨੇ, ਕਿਸੇ ਨੂੰ ਵੀ ਜਦੋਂ ਵੀ ਕਿਸੇ ਨੂੰ ਖੂਨ ਬਲੱਡ ਦੀ ਲੋੜ ਹੁੰਦੀ ਆ, ਉਹ ਪਤਾ ਨਹੀਂ ਹੁੰਦਾ ਮਤਲਬ ਕਿਹੜੀ ਜਾਤ ਦਾ ਹੋਵੇ ਤੇ ਕਿਹੜੇ ਬੰਦੇ ਨੂੰ ਬਚਾ ਦੇਵੇ।
ਜੀ
ਕਦੇ ਵੀ ਜਾਤਾਂ ਪਾਤਾਂ ਨੂੰ ਲੈ ਕੇ ਲੜਾਈ ਨਾ ਕਰੋ। ਹਰ ਹਰ ਟਾਈਮ ਪ੍ਰਮਾਤਮਾ ਅੱਗੇ ਸ਼ੁਕਰਾਨਾ ਕਰੋ ਜੋ ਪ੍ਰਮਾਤਮਾ ਜ਼ਿੰਦਗੀ ਬਖਸ਼ੇ।
ਹੂੰ
ਤੇ ਇਹ ਲੋੜਵੰਦ ਜਿਹੜੇ ਹੈਗੇ ਨੇ, ਦੇਖੋ ਵੀਰ ਹੋਣੀ ਬਲੱਡ ਦੇ ਰਹੇ ਨੇ ਅੱਜ, ਕਿਹਨੂੰ ਕਿਹੜਾ ਖੂਨ ਕਿਹਦੀ ਜਾਨ ਬਚਾ ਦੇਵੇ ਹਨਾ, ਇਹ ਹਰੇਕ ਨੂੰ ਦੇਣਾ ਚਾਹੀਦਾ।
ਹੂੰ ਹੂੰ।
ਬਹੁਤ ਚੰਗਾ ਉਪਰਾਲਾ ਵੀਰ ਉਹਨਾਂ ਦਾ, ਬਹੁਤ ਵਧੀਆ ਕੰਮ ਹੈ।
ਤੇ ਬਹੁਤ ਵਧੀਆ ਵਿਚਾਰ ਪੇਸ਼ ਕੀਤੇ ਨੇ ਤੇ ਅ ਸ਼ਮਸ਼ਾਦ ਜੀ ਨੇ ਕਿਹਾ ਵੀ ਇਹ ਇਹ ਇੱਥੇ ਜਾਤਾਂ ਪਾਤਾਂ ਨੇ ਜਿਹੜੀਆਂ ਅ, ਜ਼ਰੂਰੀ ਨਹੀਂ ਤੇ ਨਾ ਹੀ ਇੱਥੇ ਅ, ਇਹ ਜਾਤ ਦੇ ਹਿਸਾਬ ਨਾਲ ਖੂਨ ਜਿਹੜਾ ਚੜਾਇਆ ਜਾਣਾ ਚਾਹੀਦਾ। ਸਰ, ਕੀ ਨਾਮ ਹੈ ਜੀ ਤੁਹਾਡਾ?
ਸਰਪੰਚ ਨਿਰਮਲਜੀਤ ਸਿੰਘ।
ਨਿਰਮਲ ਜੀ, ਤੇ ਖੂਨਦਾਨ ਕੈਂਪ ਲੱਗਿਆ ਹੋਇਆ ਜੀ, ਦੇਖਿਆ ਜਾਂਦਾ ਵੀ ਨੌਜਵਾਨ ਨੇ ਜਿਹੜੇ ਖੂਨਦਾਨ ਕਰਨ ਤੋਂ ਬਹੁਤ ਡਰਦੇ ਨੇ ਵੀ ਕਿਤੇ ਸਾਡਾ ਖੂਨ ਹੀ ਨਾ ਘਟ ਜੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜੀ?
ਅਸਲ 'ਚ ਉਹਨਾਂ ਦਾ ਹੌਸਲਾ ਨਹੀਂ ਜੀ ਖੁੱਲਿਆ ਹੋਇਆ।
ਜੀ।
ਉਹਨਾਂ ਨੂੰ ਜਿਹੜੇ ਇੱਕ ਵਾਰ ਦਾਨ ਕਰ ਦਿੰਦੇ ਨੇ, ਉਹ ਤਾਂ ਫਿਰ ਦਰਜਨਾਂ ਵਾਰੀ ਦਾਨ ਕਰ ਦਿੰਦੇ ਨੇ।
ਜੀ।
ਜਿਹੜਾ ਪਹਿਲੀ ਵਾਰ ਇੱਕ ਵਾਰ ਦੀ ਜੱਕ ਹੁੰਦੀ ਹੈ ਵੀ ਜਿਹੜਾ ਵੀ ਕੋਈ ਵੀ ਬੱਚਾ ਸਿਆਣਾ ਮਤਲਬ ਜਿਹੜਾ ਇੱਕ ਵਾਰ ਖੂਨਦਾਨ ਕਰ ਦਿੰਦਾ, ਫਿਰ ਉਹਦੀ ਜੱਕ ਖੁੱਲ ਜਾਂਦੀ ਹੈ, ਕਿਉਂਕਿ ਨਾਲ ਦੀ ਨਾਲ ਉਹ ਪੂਰਾ ਹੋ ਜਾਂਦਾ ਜੀ ਖੂਨ ਤਾਂ ਥੋੜੇ ਥੋੜੇ ਸਮੇਂ 'ਚ।
ਹੂੰ। ਜੀ। ਸਰਪੰਚ ਸਾਹਿਬ, ਇਹ ਪਹਿਲਾ ਉਪਰਾਲਾ ਜਾਂ ਪਹਿਲਾਂ ਵੀ ਕਰਦੇ ਆ ਰਹੇ ਹੋ ਜੀ?
ਨਹੀਂ, ਪਹਿਲਾਂ ਵੀ ਕਰਦੇ ਆ।
ਪਹਿਲਾਂ ਵੀ ਹੈ।
ਹਾਂਜੀ, ਪਿਛਲੀ ਵਾਰ ਵੀ ਸਮੂਹਿਕ ਵਿਆਹ ਤੇ ਨਾਲ ਖੂਨਦਾਨ ਕਰਿਆ ਸੀ ਜੀ ਆਪਾਂ।
ਤੇ ਜੀ।
ਹਾਂਜੀ ਹਾਂ।
ਕਿਵੇਂ ਲੱਗ ਰਿਹਾ ਵੀ ਕਿਵੇਂ ਲੋਕਾਂ ਦਾ ਹੁੰਗਾਰਾ ਜਿਹੜਾ ਰਿਸਪੌਂਸ ਕਿਵੇਂ ਮਿਲ ਰਿਹਾ ਤੁਹਾਨੂੰ?
ਰਿਸਪੌਂਸ ਜੀ ਬਹੁਤ ਵਧੀਆ, ਬਹੁਤ ਵਧੀਆ।
ਹੂੰ। ਆਉਣ ਵਾਲੇ ਸਮੇਂ ਦੇ ਵਿੱਚ ਆਸ ਰੱਖ ਸਕਦੇ ਹਾਂ ਵੀ ਇਹ ਕਾਰਜ ਨੇ ਜਿਹੜੇ ਇਦਾਂ ਹੀ ਚੱਲਦੇ ਰਹਿਣਗੇ?
ਹਾਂਜੀ, ਇਸ ਤਰ੍ਹਾਂ ਹੀ ਚੱਲਾਂਗੇ ਤੇ ਪਿੰਡ ਦਾ ਪੂਰਾ ਸਹਿਯੋਗ ਹੈ ਜੀ ਤੇ ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਹੈ।
ਜੀ। ਜੀ। ਪਿੰਡ ਦੀ ਪੰਚਾਇਤ ਦੇ ਵੱਲੋਂ ਵੀ ਕੋਈ ਸਪੈਸ਼ਲ ਇਸ ਤੋਂ ਇਲਾਵਾ ਕਾਰਜ ਕੀਤੇ ਜਾਂਦੇ ਨੇ ਜੀ ਇਸ?
ਹਾਂਜੀ, ਪਿੰਡ ਦੇ ਕੋਈ ਵੀ ਮਤਲਬ ਕੋਈ ਕਿਸੇ ਪ੍ਰਕਾਰ ਦਾ ਕੋਈ ਪ੍ਰੋਗਰਾਮ ਹੈ ਤਾਂ ਪੰਚਾਇਤ ਹਮੇਸ਼ਾ ਸਾਥ ਦਿੰਦੀ ਹੈ ਜੀ।
ਹੂੰ। ਜੀ। ਤੇ ਇਹ ਸਨ ਪਿੰਡ ਦੇ ਸਰਪੰਚ ਸਾਹਿਬ ਤੇ ਅਹ, ਜਿਨ੍ਹਾਂ ਦਾ ਕਹਿਣਾ ਵੀ ਅਹ, ਬਹੁਤ ਵਾਰੀ ਇਹ ਜਿਹੜਾ ਇਹ ਕਾਰਜ ਕਰਵਾ ਰਹੇ ਨੇ ਤੇ ਸਾਡੇ ਨਾਲ ਕੁਝ ਕਿਸਾਨ ਯੂਨੀਅਨ ਦੇ ਆਗੂ ਵੀ ਪਹੁੰਚੇ ਹੋਏ ਨੇ। ਤੇ ਅਹ, ਕੀ ਨਾਮ ਹੈ ਜੀ?
ਮੇਰਾ ਜਗਵਿੰਦਰ ਸਿੰਘ ਜੀ।
ਜਗਵਿੰਦਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਜੀ ਆਹੀ ਪਿੰਡ ਜੀ। ਮੇਰੇ ਨਗਰ, ਹਾਂ ਜੀ, ਮੇਰਾ ਨਗਰ ਜੀ।
ਇਹੀ ਪਿੰਡ ਆ? ਫਿਰ ਤੁਸੀਂ ਸੰਗ ਬੜਾ ਰਹੇ ਹੋ ਕਿਉਂਕਿ ਤੁਹਾਡਾ ਪਿੰਡ ਹੈ ਤੇ ਅਸੀਂ ਤੁਹਾਡੇ ਪਿੰਡ ਹੈ, ਤੇ ਥੋੜੀ ਜਾਣਕਾਰੀ ਦਿਓ ਵੀ ਲੋਕਾਂ ਦਾ ਅਹ, ਕਿੱਦਾਂ ਰਿਸਪੌਂਸ ਮਿਲ ਰਿਹਾ ਤੁਹਾਨੂੰ, ਵੀ ਨੌਜਵਾਨ ਜਿਹੜੇ ਡਰਦੇ ਹੁੰਦੇ ਸੀ, ਅਸੀਂ ਦੇਖ ਰਹੇ ਹਾਂ ਵੀ ਨੌਜਵਾਨ ਹੀ ਇਸ ਵੇਲੇ ਤਾਂ ਜੀ ਵੱਧ ਚੜ ਕੇ ਹਿੱਸਾ ਪਾ ਰਹੇ ਨੇ।
ਬਹੁਤ ਨਾ ਜੀ, ਬਹੁਤ ਸਾਡੇ ਸਾਡੇ ਨਗਰ ਦਾ ਬਹੁਤ ਉਹ ਜੀ, ਧੰਨਵਾਦ।
ਜੀ।
ਹਾਂ, ਨਗਰ ਸਾਡਾ ਨਗਰ ਦਾ ਸਭ ਕੁਛ ਹੋ ਜੀ, ਕੋਈ ਇੱਕਾ ਕੋਈ ਉਹ ਨਹੀਂ ਹੈਗਾ ਜੀ ਸਾਡੇ ਚ।
ਜੀ। ਜੀ।
ਹਾਂਜੀ, ਕੋਈ ਪ੍ਰੋਬਲਮ ਨਹੀਂ। ਹੁਣ ਮੈਂ ਪ੍ਰਧਾਨ ਤੀ ਜੀ, ਮੇਰਾ ਬਹੁਤ ਦਿੱਲੀ ਆਏ ਤੋਂ ਬਹੁਤ ਹੋ ਰਿਹਾ ਜੀ, ਧੰਨਵਾਦ।
ਜੀ।
ਹਾਂਜੀ, ਸੜਕ ਤੁਹਾਡੇ ਕੋਲ ਲੈ ਕੇ ਵੀ ਆਏ ਮੈਨੂੰ ਜੀ।
ਜੀ।
ਹਾਂਜੀ, ਤੇ ਬਾਕੀ ਮੇਰਾ ਆਦਰ ਮਾਣ ਬਹੁਤ ਕਰਿਆ ਜੀ ਪਿੰਡ ਨੇ ਨਗਰ ਨੇ।
ਜੀ ਜੀ।
ਹਾਂਜੀ।
ਤੇ ਅਹ, ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਗਰੂਪ ਸਿੰਘ ਹੈ ਜੀ।
ਜਗਰੂਪ ਜੀ। ਜਗਰੂਪ ਜੀ, ਅਹ, ਨੌਜਵਾਨਾਂ ਦੇ ਵਿੱਚ ਥੋੜਾ ਜਿਹਾ ਕਰੇਜ ਘੱਟ ਹੁੰਦਾ, ਪਰ ਇੱਥੇ ਦੇਖਿਆ ਜਾ ਵੀ ਨੌਜਵਾਨ ਨੇ ਜਿਹੜੇ ਵੱਧ ਚੜ ਕੇ ਹਿੱਸਾ ਪਾ ਰਹੇ ਨੇ ਤੇ ਅਹ, ਲੱਗਦਾ ਵੀ ਹੈ ਨਾ ਨੌਜਵਾਨਾਂ ਨੂੰ ਹੁਣ ਪੂਰੀ ਜਾਣਕਾਰੀ ਹੋ ਗਈ ਵੀ ਖੂਨ ਦਾਨ ਕਰਨ ਨਾਲ ਵਾਧਾ ਹੀ ਹੈ, ਘਟਦਾ ਨਹੀਂ।
ਬਿਲਕੁਲ ਜੀ, ਅ- ਅੱਗੇ ਨੂੰ ਬਹੁਤ ਜ਼ਿਆਦਾ ਜਾਣਕਾਰੀ ਹੈ ਜੀ।
ਜੀ।
ਪਹਿਲੀ ਵਾਰ ਸਾਡੇ ਨੂੰ ਜੀ ਇਕਹੱਤਰ, ਜਦੋਂ ਪ- ਪਿਛਲੇ ਸਾਲ ਅਸੀਂ ਕਹੇ ਬਹੱਤਰ ਯੂਨਿਟਾਂ ਹੋਈਆਂ ਸੀ ਜੀ, ਐਤਕੀ ਸੌ ਦੀ ਉਮੀਦ ਕਰਦੇ ਹਾਂ ਜੀ।
ਹੈਗੀ ਆ ਸੌ ਦੀ ਉਮੀਦ ਜੀ?
ਸੌ ਦੀ ਉਮੀਦ ਕਰਦੇ ਹਾਂ ਜੀ।
ਜੀ।
ਤੇ ਬਾਕੀ ਅੱਜ ਮੌਸਮ ਨੇ ਵੀ ਬੜਾ ਸਾਥ ਦਿੱਤਾ ਜੀ, ਠੰਡ ਘੱਟ, ਮਤਲਬ ਘੱਟ ਹੈ ਤੇ ਆਉਣ ਦੀ ਸੰਭਾਵਨਾ ਜ਼ਿਆਦਾ ਆਈ ਜੀ ਲੋਕਾਂ ਦੀ।
ਅੱਛਾ, ਇੱਕ ਅ, ਦੇਖਿਆ ਜਾਂਦਾ ਵੀ ਅ, ਜਿਹੜੇ ਅ, ਤੁਹਾਡੀ ਕੋਈ ਇੱਥੇ ਸਪੈਸ਼ਲ ਟੀਮ ਬਣੀ ਹੋਈ ਹੈ ਵੀ ਜੇ ਐਮਰਜੈਂਸੀ ਕਿਸੇ ਨੂੰ ਲੋੜ ਪੈ ਜਾਂਦੀ ਹੈ? ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਵੀ ਲੋਕ ਪੋਸਟਾਂ ਪਾ ਦਿੰਦੇ ਨੇ ਵੀ ਬੀ ਨੈਗੇਟਿਵ ਦੀ ਲੋੜ ਹੈ ਜਾਂ ਏ ਨੈਗੇਟਿਵ ਦੀ ਲੋੜ ਹੈ, ਤੇ ਉੱਥੇ ਬਹੁਤ ਘੱਟ ਲੋਕ ਨੇ ਜਿਹੜੇ ਸੰਪਰਕ ਦੇ ਵਿੱਚ ਆਉਂਦੇ ਨੇ ਵੀ ਹਾਂ ਉੱਥੇ ਖੂਨ ਅ, ਦਾਨ ਦੇਣ ਲਈ ਮਤਲਬ ਕੋਈ ਕਹਿ ਲਈਏ ਵੀ ਕੋਈ ਸੰਸਥਾ ਵੀ ਅੱਗੇ ਨਹੀਂ ਆਉਂਦੀ ਹੈਗੀ।
ਨਹੀਂ ਜੀ, ਅਸੀਂ ਤਾਂ ਹਰ ਟਾਈਮ ਹਾਜ਼ਰ ਹਾਂ ਜੀ।
ਜੀ।
ਜੇ ਸਾਨੂੰ ਕੋਈ ਪ੍ਰੋਬਲਮ ਲੱਗਦੀ ਹੈ ਜੀ, ਅਸੀਂ ਜਾਂਦੇ ਹਾਂ, ਜਦੇ ਮੁੰਡੇ ਭੇਜਦੇ ਹਾਂ ਨਾਲ ਦੀ ਨਾਲ।
ਬੇਨਤੀ ਹੈ ਵੀ ਅ, ਅ, ਲੋਕਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਜਿਨ੍ਹਾਂ ਨੂੰ ਅ, ਇਸ ਚੀਜ਼ ਬਾਰੇ ਗਿਆਨ ਨਹੀਂ ਹੈਗਾ, ਯੂਨਿਟਾਂ ਕਈ ਸੰਸਥਾਵਾਂ ਨੇ ਜਿਹੜੀਆਂ ਉਹ ਸ਼ਾਇਦ ਬੜਾ ਲੇਟ ਮੈਸੇਜ ਦੇਖਦੇ ਆ, ਤੇ ਤੁਸੀਂ ਆਪਣਾ ਸੰਸਥਾ ਦਾ ਜਿਹੜਾ ਕੋਈ ਨੰਬਰ ਚੱਲਦਾ ਹੈਗਾ ਵੀ ਲੋਕ ਕਿਸੇ ਨੂੰ ਲੋੜ ਪਵੇ ਤਾਂ ਉਹ ਨੰਬਰ ਜ਼ਰੂਰ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਜੀ।
ਮੇਰਾ ਆਪਣਾ ਨੰਬਰ ਹੈ ਜੀ, ਮੈਂ ਇਸ ਸੰਸਥਾ ਦਾ ਪ੍ਰਧਾਨ ਹਾਂ ਜੀ, ਅਠਾਨਵੇਂ ਛੇ ਚੁਤਾਲੀ ਛਪੰਜਾ ਹਜ਼ਾਰ ਜੀ।
ਅਠਾਨਵੇਂ ਛੇ ਸੌ ਚੁਤਾਲੀ ਛਪੰਜਾ ਹਜ਼ਾਰ।
ਛਪੰਜਾ ਹਜ਼ਾਰ ਜੀ।
ਲਓ ਜੀ ਦੋਸਤੋ, ਜੇ ਕਿਸੇ ਵੀਰ ਨੂੰ ਕਦੇ ਵੀ ਕਿਸੇ ਐਮਰਜੈਂਸੀ ਦੇ ਵਿੱਚ ਬਲੱਡ ਦੀ ਲੋੜ ਪੈਂਦੀ ਹੈ ਤਾਂ ਦਿੱਤੇ ਹੋਏ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ ਜੀ ਤੁਸੀਂ। ਬਹੁਤ ਬਹੁਤ ਧੰਨਵਾਦ ਜਗਰੂਪ ਜੀ।
ਬਿਲਕੁਲ ਜੀ।
ਤੇ ਅ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਅ, ਡਾਕਟਰਾਂ ਦੀ ਟੀਮ ਪਹੁੰਚੀ ਹੈ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਅ, ਮੈਂ ਸਿਸਟਰ ਅਮਨ।
ਅਮਨ।
ਹਾਂਜੀ।
ਤੇ ਅ, ਕਿੰਨੀ ਕੁ ਉਮੀਦ ਹੈ ਵੀ ਅ, ਲੋਕਾਂ ਦੇ ਬਲੱਡ ਡੋਨੇਟ ਕਰਨ ਦੀ ਜੀ? ਕਿੰਨਾ ਟੀਚਾ ਲੈ ਕੇ ਚੱਲੇ ਹੋ ਅੱਜ ਤੁਸੀਂ?
ਅਰਾਊਂਡ ਫੋਰਟੀ ਟੂ ਫਿਫਟੀ।
ਫੋਰਟੀ ਟੂ ਫਿਫਟੀ। ਪਰ ਪਿੰਡ ਵਾਲੇ ਤਾਂ ਕਹਿੰਦੇ ਆ ਜੀ ਹੁਣ ਸੌ ਤੋਂ ਪਾਰ ਜਾਣ ਵਾਲੀ ਹੈ ਗਿਣਤੀ ਜੀ।
ਹਾਂਜੀ।
ਮਤਲਬ ਥੈਲੀਆਂ ਪੂਰੀਆਂ ਲੈ ਕੇ ਆਏ ਹੋ ਜੀ ਤੁਸੀਂ?
ਫਿਰ ਸਾਡੇ ਕੋਲੇ ਸਮਾਨ ਮਤਲਬ ਡਬਲ ਤੋਂ ਵੀ ਟ੍ਰਿਪਲ ਹੁੰਦਾ ਆ, ਮਤਲਬ ਉਹ ਤਾਂ ਸਾਡੇ ਲਈ ਫਾਇਦਾ ਹੀ ਹੋਏਗਾ ਜੇਕਰ ਜ਼ਿਆਦਾ ਯੂਨਿਟਸ ਕਲੈਕਟ ਹੋਣਗੇ।
ਠੀਕ ਹੈ ਜੀ। ਜੀ।
ਸਾਨੂੰ ਉੱਥੇ ਵੀ ਮਤਲਬ ਪੇਸ਼ੈਂਟਸ ਨੂੰ ਦੇਣ ਵਿੱਚ ਕੋਈ ਅ- ਮਤਲਬ ਆਸਾਨੀ ਹੋਏਗੀ।
ਤੇ ਇੱਕ ਗੱਲ ਹੋਰ ਹੈ ਜੀ, ਅ, ਦਰਸ਼ਕਾਂ ਦੇ ਮਨ ਦੇ ਵਿੱਚ ਹੈ ਜਿਹੜਾ ਇੱਕ ਡਾਊਟ ਬਣਿਆ ਰਹਿੰਦਾ ਵੀ ਅ, ਜਿਹੜੇ ਹਸਪੀਟਲ ਵਾਲੇ ਨੇ ਇੱਥੇ ਤਾਂ ਤੁਸੀਂ ਫ੍ਰੀ ਖੂਨ ਲੈ ਜਾਂਦੇ ਹੋ, ਅੱਗੇ ਜਾ ਕੇ ਪੈਸੇ ਦਾ ਵੇਚਿਆ ਜਾਂਦਾ ਜੀ। ਇਹ ਕਲੀਅਰ ਕਰੋ ਸਾਡੇ ਦਰਸ਼ਕਾਂ ਨੂੰ ਜੀ।
ਸਰ, ਇਹਦੇ ਵਿੱਚ ਇਵੇਂ ਹੈ, ਮੈਂ ਬਲੱਡ ਬੈਂਕ ਦੇ ਵਿੱਚ ਹੈ, ਐਲਟੀ ਸਿਵਲ ਹਸਪੀਟਲ ਦੇ ਵਿੱਚ। ਬਲੱਡ ਵੇਚਿਆ ਨਹੀਂ ਜਾਂਦਾ। ਅਗਰ ਤੁਸੀਂ ਸਰਕਾਰੀ ਸੰਸਥਾ ਕਿਤੇ ਵੀ ਲਗਵਾਉਂਦੇ ਹੋ ਸਾਡੇ ਤੋਂ ਲੈ ਕੇ, ਉਹ ਮੁਫਤ ਲੱਗੇਗਾ, ਕਿਉਂਕਿ ਸਰਕਾਰੀ ਟੈਸਟ ਸਾਰੇ ਮੁਫਤ ਹੁੰਦੇ ਨੇ।
ਜੀ। ਜੀ।
ਜਿਹੜੇ ਆਪਾਂ ਬਲੱਡ ਲੈ ਕੇ ਜਾਵਾਂਗੇ ਤੇ ਕਈ ਤਰ੍ਹਾਂ ਦੇ ਟੈਸਟ ਹੁੰਦੇ ਨੇ, ਉਹ ਸਾਰੇ ਸਰਕਾਰੀ ਮੁਫਤ ਹੈ ਤਾਂ ਆਪਾਂ ਮੁਫਤ ਕਰਾਂਗੇ।
ਜੀ। ਜੀ।
ਪਰ ਜਦੋਂ ਤੁਸੀਂ ਬਲੱਡ ਸਰਕਾਰੀ ਟੂ ਪ੍ਰਾਈਵੇਟ ਲੈ ਕੇ ਜਾ ਰਹੇ ਹੋ ਤਾਂ ਉਹਦੀ ਸਰਕਾਰੀ ਫੀਸ ਰੱਖੀ ਹੋਈ ਹੈ, ਸਰਕਾਰ ਵੱਲੋਂ ਰੱਖੀ ਗਈ ਹੈ।
ਜੀ।
ਸਰਕਾਰੀ ਵਿੱਚ ਸਾਰਾ ਕੁਝ ਮੁਫਤ ਹੈ। ਉਹ ਫੀਸ ਵੀ ਆਪਾਂ ਟੈਸਟਾਂ ਦੀ ਲੈਂਦੇ ਹਾਂ, ਬਲੱਡ ਦੀ ਨਹੀਂ ਲੈਂਦੇ।
ਅਪਰੋਕਸ ਕਿੰਨੀ ਕੁ ਫੀਸ ਹੁੰਦੀ ਹੈ ਜਿਹੜਾ
ਸਰਕਾਰੀ ਫੀਸ ਦੇ ਅਕੋਰਡਿੰਗ ਉਹ ਛੇ ਟੈਸਟਾਂ ਦੀ ਫੀਸ ਹਜ਼ਾਰ ਰੁਪਏ ਹੈ, ਆਪਾਂ ਉਹ ਹਜ਼ਾਰ ਰੁਪਏ ਚਾਰਜ ਕਰਦੇ ਹਾਂ, ਬਟ ਸਰਕਾਰੀ 'ਚ ਜੇ ਬਲੱਡ ਲੱਗ ਰਿਹਾ ਕਿਤੇ ਵੀ, ਉਹ ਮੁਫਤ ਲੱਗ ਰਿਹਾ ਆਪਣੇ।
ਹਜ਼ਾਰ ਰੁਪਏ। ਜੇ ਕਿਸੇ ਵਿਅਕਤੀ ਨੂੰ ਐਮਰਜੈਂਸੀ ਬਲੱਡ ਦੀ ਲੋੜ ਪੈਂਦੀ ਹੈ, ਕਿ ਤੁਹਾਡੇ ਬਲੱਡ ਬੈਂਕ ਦੇ ਵਿੱਚ ਚੌਵੀ ਘੰਟੇ ਹਰ ਗਰੁੱਪ ਦਾ ਬਲੱਡ ਮਿਲ ਜਾਂਦਾ ਜੀ?
ਸਰ, ਸਾਡੇ ਕੋਲ ਚੌਵੀ ਘੰਟੇ ਹਰ ਗਰੁੱਪ ਦੀ ਦੋ ਦੋ ਯੂਨਿਟ ਰਿਜ਼ਰਵ ਰਹਿੰਦੀਆਂ ਨੇ। ਉਹ ਪਰਮਾਨੈਂਟ ਰਿਜ਼ਰਵ ਰਹਿੰਦੀਆਂ ਨੇ, ਉਹ ਸਿਰਫ ਐਮਰਜੈਂਸੀ ਦੇ ਵਿੱਚ ਹੀ ਯੂਜ਼ ਕਰਦੇ ਆ।
ਠੀਕ ਹੈ। ਜੀ।
ਉਹ ਪਰਮਾਨੈਂਟ ਹੁੰਦੀਆਂ ਨੇ ਜੀ।
ਤੇ ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਲੋਕ ਖੂਨ ਦੇਣ ਤੋਂ ਡਰਦੇ ਵੀ ਬਹੁਤ ਨੇ ਜੀ ਕਦੇ?
ਸਰ, ਬਲੱਡ ਡੋਨੇਟ ਕਰਨਾ ਚਾਹੀਦਾ ਹੈ। ਹਰ ਤਿੰਨ ਮਹੀਨੇ ਬਾਅਦ ਤੁਸੀਂ ਬਲੱਡ ਡੋਨੇਟ ਕਰਦੇ ਰਹਿਣਾ ਚਾਹੀਦਾ। ਇਹਦੇ ਨਾਲ ਤੁਸੀਂ ਹੈਲਦੀ ਰਹੋਗੇ, ਮੈਡੀਸਨ ਤੋਂ ਦੂਰ ਰਹੋਗੇ ਤੇ ਇਹ ਕਿਸੇ ਨਾਲ ਡੋਨੇਟ ਕਰਕੇ ਤਾਂ ਕਿਸੇ ਨਾ ਕਿਸੇ ਨੂੰ ਫਾਇਦਾ ਹੋਏਗਾ, ਨਾਲ ਤੁਹਾਨੂੰ ਦੁਆਵਾਂ ਵੀ ਮਿਲਣਗੀਆਂ।
ਜੀ।